ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਆਫੀਸ਼ੀਅਲ ਮੰਗੜ ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਸਭ ਤੋਂ ਪਹਿਲਾਂ ਜੀ, ਜਿਹੜੇ ਸਾਡੇ ਚੈਨਲ ਤੇ ਨਿਊ ਨੇ, ਪਲੀਜ਼ ਪਲੀਜ਼ ਚੈਨਲ ਨੂੰ ਤੁਸੀਂ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਜੋ ਵੀਡੀਓਜ਼ ਦੇ ਨੋਟੀਫਿਕੇਸ਼ਨਸ ਨੇ ਉਹ ਵੀ ਤੁਹਾਡੇ ਕੋਲ ਪਹੁੰਚ ਜਾਣ ਜੀ। ਆਪਾਂ ਇਸ ਚੈਨਲ ਦੇ ਉੱਤੇ ਜੀ ਡੇਲੀ ਵਲੌਗਸ ਸ਼ੇਅਰ ਕਰਦੇ ਹਾਂ, ਆਪਣੀ ਡੇਲੀ ਰੂਟੀਨ ਦੀ ਲਾਈਫ ਵੀ ਸ਼ੇਅਰ ਕਰਦੇ ਹਾਂ, ਪਲੱਸ ਮੈਂ ਨਾਲ ਬਾਣੀ ਨਾਲ ਰਿਲੇਟਡ ਕੋਈ ਨਾ ਕੋਈ ਵੀਡੀਓਜ਼ ਤੁਹਾਡੇ ਲਈ ਜ਼ਰੂਰ ਲੈ ਕੇ ਆਉਂਦੀ ਰਹਿੰਦੀ ਹਾਂ ਜੀ। ਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਕਿਵੇਂ ਬਾਬਾ ਦੀਪ ਸਿੰਘ ਜੀ ਜਿਹੜੇ ਲੋਕਾਂ ਦੇ ਕੰਮ ਅੜੇ ਹੁੰਦੇ ਹਨ, ਕਿਵੇਂ ਉਹਨਾਂ ਦੇ ਕਾਰਜ ਸਵਾਰਦੇ ਹਨ ਜੀ, ਆਪ ਅੱਗੇ ਆ ਕੇ ਸਹਾਈ ਹੁੰਦੇ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜੀ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਓ ਜੀ, ਤਾਂ ਕਿ Waheguru ਜੀ ਦੀ ਕਿਰਪਾ, ਬਾਬਾ ਦੀਪ ਸਿੰਘ ਜੀ ਦੀ ਜਿਹੜੀ ਕਿਰਪਾ ਵਾ ਤੁਹਾਡੇ ਤੇ ਮਿਹਰ ਬਣੀ ਰਵੇ ਜੀ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਵੀ ਜਿਹੜੇ ਲੋਕਾਂ ਨੂੰ ਜੀ ਇਹ ਰਹਿੰਦਾ ਆ ਕਿ ਸਾਡੇ ਕੰਮ ਨਹੀਂ ਬਣਦੇ ਜਾਂ ਸਾਡੇ ਕੰਮ ਬਣਦੇ ਬਣਦੇ ਰੁਕ ਜਾਂਦੇ ਹਨ, ਹਨਾ, ਉਹ ਲੋਕਾਂ ਨੂੰ ਉਹਨਾਂ ਦੇ ਕੁਐਸਚਨਾਂ ਦੇ ਜਿਹੜੇ ਆਨਸਰ ਨੇ ਅੱਜ ਇਸ ਵੀਡੀਓ ਦੇ ਵਿੱਚ ਮਿਲਣਗੇ ਜੀ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਤੁਸੀਂ ਜ਼ਰੂਰ ਸੁਣਿਓ ਜੀ ਵੀਡੀਓ ਨੂੰ, ਤਾਂ ਕਿ ਤੁਹਾਨੂੰ ਤੁਹਾਡੇ ਜਿਹੜੇ ਪ੍ਰਸ਼ਨਾਂ ਦੇ ਜਿਹੜੇ ਉੱਤਰ ਨੇ ਉਹ ਤੁਹਾਨੂੰ ਮਿਲ ਸਕਣ ਜੀ ਤੇ ਤੁਹਾਡਾ Waheguru ਜੀ ਤੇ ਬਾਣੀ ਤੇ ਬਾਬਾ ਦੀਪ ਸਿੰਘ ਜੀ ਤੇ ਹੋਰ ਵੀ ਵਿਸ਼ਵਾਸ ਪੱਕਾ ਹੋ ਜਾਵੇ। ਅੱਜ ਦੀ ਆਪਾਂ ਵੀਡੀਓ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੀ ਵਡਿਆਈ ਕਰਾਂਗੇ। ਵੈਸੇ ਤਾਂ ਜੀ ਉਹਨਾਂ ਦੀ ਵਡਿਆਈ ਜਿੰਨੀ ਕੀਤੀ ਜਾਵੇ ਓਨੀ ਥੋੜੀ ਆ ਜੀ, ਕਿਉਂਕਿ ਮੇਰੇ Waheguru, ਮੇਰੇ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਦੇ ਅੰਗ ਸੰਗ ਸਹਾਈ ਹੁੰਦੇ ਹਨ, ਉਹਨਾਂ ਦੇ ਕਾਰਜ ਆਪ ਅੱਗੇ ਆ ਕੇ ਸਵਾਰਦੇ ਨੇ। ਦੁਨੀਆ ਦੀ ਕੋਈ ਵੀ ਇਦਾਂ ਦੀ ਚੀਜ਼ ਨਹੀਂ ਹੈਗੀ ਜਿਹੜਾ ਮਨੁੱਖ ਸੋਚਦਾ ਤੇ ਉਹਨੂੰ ਉਹ ਨਾ ਮਿਲੇ, Waheguru ਜੀ ਉਹਦੀ ਉਹ ਆਸ ਪੂਰੀ ਨਾ ਕਰਨ, ਪਰ ਉਹ ਆਸ ਜਾਇਜ਼ ਹੋਵੇ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਜੀ ਆਪਾਂ ਇੱਕ ਐਸੇ ਗੁਰਸਿੱਖ ਦੀ ਤੁਹਾਨੂੰ ਗੱਲ ਸੁਣਾਵਾਂਗੇ ਕਿ ਕਿਵੇਂ ਉਹਦੇ ਤੇ ਕਲਾ ਵਾਪਰੀ ਤੇ ਕਿਵੇਂ ਕਿਵੇਂ ਜੀ ਉਹਦੇ ਜੀਵਨ ਦੇ ਵਿੱਚ ਬਦਲਾਵ ਆਏ ਜਦੋਂ ਉਹਨੇ ਬਾਬਾ ਦੀਪ ਸਿੰਘ ਜੀ ਦਾ ਲੜ ਫੜਿਆ, ਤੇ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ ਜੀ। ਇਸ ਕਰਕੇ ਵੀਡੀਓ ਨੂੰ ਪਲੀਜ਼ ਸਕਿਪ ਨਾ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤਾਂ ਕਿ ਜਿਹੜੇ ਲੋਕਾਂ ਨੂੰ ਲੱਗਦਾ ਵਾ ਕਿ ਸਾਡੇ ਕੰਮ ਅੜਦੇ ਨਹੀਂ ਜਾਂ ਸਾਡੇ ਕੰਮ ਨਹੀਂ ਬਣਦੇ, ਉਹਨਾਂ ਨੂੰ ਉਹਨਾਂ ਦੇ ਕੁਐਸਚਨ ਦਾ ਜਵਾਬ ਮਿਲ ਜਾਵੇ। ਇੱਕ ਗੁਰਸਿੱਖ ਸੀਗਾ ਜੋ ਸਿੱਖੀ ਵਿੱਚ ਪੂਰਾ ਸੀ ਜੀ। ਉਹ ਬਾਣੀ ਬਹੁਤ ਜ਼ਿਆਦਾ ਪੜ੍ਹਦਾ ਸੀਗਾ ਜੀ ਤੇ ਉਹਨੂੰ Waheguru ਜੀ ਤੇ ਬਹੁਤ ਜ਼ਿਆਦਾ ਭਰੋਸਾ ਸੀ। ਉਹ ਰੋਜ਼ Nitnem ਕਰਦਾ ਸੀ, ਗੁਰਦੁਆਰੇ ਜਾਂਦਾ ਸੀ। ਬਹੁਤ ਹੀ ਇੱਕ ਵਧੀਆ ਇਨਸਾਨ ਆਪਾਂ ਕਹਿ ਸਕਦੇ ਹਾਂ, ਹਨਾ, ਇਸ ਤਰ੍ਹਾਂ ਦਾ ਗੁਰਸਿੱਖ ਸੀਗਾ ਜੀ ਉਹ। ਪਰ ਉਹਦੇ ਜਿਹੜੇ ਘਰ ਦੇ ਸੀਗੇ ਨਾ, ਉਹਦੇ ਨਾਲ ਬਹੁਤ ਜ਼ਿਆਦਾ ਵਿਤਕਰਾ ਕਰਦੇ ਹੁੰਦੇ ਸੀਗੇ। ਉਹਦੇ ਜਿਹੜੇ ਭਰਾ ਹੁੰਦੇ ਸੀ, ਭਰਜਾਈਆਂ ਸੀ, ਉਹਦੇ ਨਾਲ ਬਹੁਤ ਵਿਤਕਰਾ ਕਰਦੇ ਹੁੰਦੇ ਸੀਗੇ।
ਈਵਨ ਕਿ ਉਹਦੇ ਜਿਹੜੇ ਮਾਂ-ਬਾਪ ਹੁੰਦੇ ਸੀਗੇ, ਉਹ ਵੀ ਉਸ ਨੂੰ ਬਿਲਕੁਲ ਚੰਗਾ ਨਹੀਂ ਸਮਝਦੇ ਸੀ। ਘਰ ਦੇ ਵਿੱਚ ਬਹੁਤ ਭੇਦਭਾਵ ਹੁੰਦਾ ਸੀ ਜੀ ਉਹਦੇ ਨਾਲ ਤੇ ਉਹਦੀ ਵਾਈਫ ਦੇ ਨਾਲ ਵੀ। ਤੇ ਜਦੋਂ ਗੁਰਸਿੱਖ ਕੰਮ ਤੇ ਚਲਾ ਜਾਂਦਾ ਸੀ ਜੀ, ਮਗਰੋਂ ਉਹ ਘਰ ਦੇ ਉਹਦੀ ਵਾਈਫ ਦੇ ਨਾਲ ਕੁੱਟਮਾਰ ਵੀ ਬਹੁਤ ਕਰਦੇ ਹੁੰਦੇ ਸੀਗੇ। ਫਿਰ ਜਦੋਂ ਉਹਨੇ ਵਾਪਸ ਵਿਚਾਰੇ ਨੇ ਘਰ ਆਉਣਾ ਸ਼ਾਮ ਨੂੰ, ਤੇ ਉਹਨੂੰ ਜਦੋਂ ਪਤਾ ਲੱਗਣਾ ਕਿ ਘਰ ਦੇ ਵਿੱਚ ਏਦਾਂ ਏਦਾਂ ਹੋਇਆ ਤੇ ਮੇਰੀ ਵਾਈਫ ਨੂੰ ਇਹਨਾਂ ਨੇ ਬਹੁਤ ਕੁੱਟਿਆ, ਤੇ ਉਹਦਾ ਮਨ ਬਹੁਤ ਜ਼ਿਆਦਾ ਦੁਖੀ ਹੋਇਆ। ਤੇ ਕਾਫੀ ਟਾਈਮ ਜੀ ਏਦਾਂ ਹੀ ਚੱਲਦਾ ਰਿਹਾ। ਫਿਰ ਅੱਕ ਕੇ ਉਹਨੇ ਇਹ ਡਿਸੀਜਨ ਲਿਆ ਕਿ ਮੈਂ ਆਪਣਾ ਘਰ ਛੱਡ ਦੇਣਾ ਜੀ। ਉਹ ਆਪਣੀ ਵਾਈਫ ਨੂੰ ਵਿਚਾਰਾ ਲੈ ਕੇ ਨਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਚਲਾ ਜਾਂਦਾ ਹੈ ਜੀ। ਉਹਦੀ ਵਾਈਫ ਜੀ ਘਰ ਦੇ ਵਿੱਚ ਕਿਸੇ ਨੂੰ ਕੁਝ ਨਹੀਂ ਕਹਿੰਦੀ ਹੁੰਦੀ ਸੀਗੀ, ਚਾਹੇ ਉਹਨੂੰ ਘਰ ਦੇ ਵਿੱਚ ਜਿੰਨਾ ਮਰਜ਼ੀ ਕੋਈ ਮੰਦਾ ਚੰਗਾ ਬੋਲਦਾ ਰਹਿਣਾ, ਉਹਨੇ ਵੀ ਵਿਚਾਰੀ ਨੇ ਕਦੇ ਕੁਝ ਨਾ ਬੋਲਣਾ। ਸੋ ਉਸਦੇ ਘਰ ਵਾਲੇ ਨੇ, ਜਿਹੜਾ ਗੁਰਸਿੱਖ ਸੀਗਾ, ਉਹਨੇ ਇਹ ਰਾਏ ਕੀਤੀ ਆਪਣੀ ਵਾਈਫ ਦੇ ਨਾਲ। ਉਹਨਾਂ ਨੇ ਜੀ ਘਰ ਛੱਡਤਾ ਤੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆ ਕੇ ਉਹ ਰਹਿਣ ਲੱਗ ਗਏ ਜੀ। ਇੱਕ ਕਿਰਾਏ ਦਾ ਘਰ ਲੈ ਲਿਆ ਜੀ ਉਹਨਾਂ ਨੇ ਤੇ ਉਹ ਕਿਰਾਏ ਤੇ ਰਹਿਣ ਲੱਗ ਗਏ ਜੀ। ਤੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਰਹਿੰਦਿਆਂ ਉਹਦੀ ਇੱਕ ਮੁਲਾਕਾਤ ਹੁੰਦੀ ਆ ਸੇਠ ਦੇ ਨਾਲ, ਤੇ ਉਹ ਉਹਦੇ ਨਾਲ ਮਿਲ ਕੇ ਜੀ ਰਾਜ ਮਿਸਤਰੀ ਦਾ ਕੰਮ ਕਰਨ ਲੱਗ ਜਾਂਦਾ ਜੀ, ਉਹ ਗੁਰਸਿੱਖ ਹੁੰਦਾ ਆ ਜਿਹੜਾ। ਤੇ ਰਾਜ ਮਿਸਤਰੀ ਦਾ ਉਹਨੂੰ ਕੰਮ ਆਉਂਦਾ ਹੁੰਦਾ ਜੀ, ਪਿੰਡ ਦੇ ਵਿੱਚ ਵੀ ਉਹ ਰਾਜ ਮਿਸਤਰੀ ਦਾ ਹੀ ਕੰਮ ਕਰਦਾ ਹੁੰਦਾ ਸੀਗਾ। ਤੇ ਇੱਥੇ ਆ ਕੇ ਜੀ ਉਹਨੇ ਦੇ ਸੇਠ ਨਾਲ ਜਦੋਂ ਮੁਲਾਕਾਤ ਹੁੰਦੀ ਆ ਰਾਜ ਮਿਸਤਰੀ ਦਾ, ਉਹਦੇ ਨਾਲ ਉਹ ਕੰਮ ਕਰਨਾ ਸ਼ੁਰੂ ਕਰ ਦਿੰਦਾ ਵਾ। ਉਹ ਜਿਹੜਾ ਸੇਠ ਹੁੰਦਾ, ਉਹ ਪ੍ਰਾਪਰਟੀ ਡੀਲਰ ਹੁੰਦਾ ਵਾ ਤੇ ਉਹ ਕੋਠੀਆਂ ਵਗੈਰਾ ਵੇਚਦਾ ਬਣਵਾ ਬਣਵਾ ਕੇ, ਤੇ ਉਹਦੇ ਨਾਲ ਉਹਦੀ ਮੁਲਾਕਾਤ ਹੋ ਜਾਂਦੀ ਆ। ਤੇ ਜਦੋਂ ਉਹ ਸੇਠ ਨਾਲ ਮਿਲਦਾ ਆ ਜੀ, ਉਹਦੇ ਨਾਲ ਸਾਰੀ ਜੋ ਉਹਦੇ ਨਾਲ ਆਪਣੀ ਜੋ ਉਹਦੀ ਵਾਪਰੀ ਹੁੰਦੀ ਆ ਹਨਾ ਲਾਈਫ ਦੇ ਵਿੱਚ, ਉਹ ਸਾਰਾ ਦੱਸਦਾ ਸੇਠ ਨੂੰ। ਜਿਹੜਾ ਸੇਠ ਹੁੰਦਾ ਜੀ, ਬਹੁਤ ਹੀ ਵਧੀਆ ਸੁਭਾਅ ਦਾ ਹੁੰਦਾ ਵਾ, ਬਹੁਤ ਦਰਿਆ ਦਿਲ ਜਿਹੜਾ ਆਪਾਂ ਕਹਿ ਦਿੰਦੇ ਆ ਜੀ, ਬਹੁਤ ਹੀ ਨਾਈਸ ਨੇਚਰ ਦਾ ਹੁੰਦਾ ਜੀ ਉਹ ਸੇਠ। ਤੇ ਉਹ ਸਾਰੀ ਉਹਦੀ ਗੱਲਬਾਤ ਸੁਣਦਾ ਤੇ ਉਹਨੂੰ ਕਹਿੰਦਾ, ਕੋਈ ਗੱਲ ਨਹੀਂ, ਤੂੰ Waheguru ਜੀ ਤੇ ਭਰੋਸਾ ਰੱਖ ਕਿ ਤੂੰ ਇੰਨੀ ਬਾਣੀ ਪੜ੍ਹਦਾ, Nitnem ਕਰਦਾ, Waheguru ਜੀ ਤੇਰੀ ਬਾਂਹ ਜ਼ਰੂਰ ਫੜਨਗੇ, ਕਿ ਤੂੰ ਡੋਲ ਨਾ। ਫਿਰ ਜੀ ਉਹ ਜਿਹੜਾ ਸੇਠ ਹੁੰਦਾ ਵਾ, ਉਹ ਉਹਨਾਂ ਨੂੰ ਦੱਸਦਾ ਵਾ ਕਿ ਇੱਥੇ ਸ਼ਹੀਦਗੰਜ ਗੁਰਦੁਆਰਾ ਵਾ ਬਾਬਾ ਦੀਪ ਸਿੰਘ ਜੀ ਦਾ ਅੰਮ੍ਰਿਤਸਰ ਵਿਖੇ, ਕਿ ਤੂੰ ਉੱਥੇ ਜਾਇਆ ਕਰ। ਜਿਹੜਾ ਉਹ ਸੇਠ ਹੁੰਦਾ ਨਾ, ਉਹ ਬਾਬਾ ਦੀਪ ਸਿੰਘ ਜੀ ਨੂੰ ਬਹੁਤ ਮੰਨਦਾ ਹੁੰਦਾ, ਉਹਨੂੰ ਬਹੁਤ ਆਸਥਾ ਹੁੰਦੀ ਹੈ ਜੀ ਉਹਨਾਂ ਤੇ। ਉਹ ਸੇਠ ਜਿਹੜਾ ਸ਼ਹੀਦਗੰਜ ਗੁਰਦੁਆਰਾ ਅੰਮ੍ਰਿਤਸਰ ਬਾਬਾ ਦੀਪ ਸਿੰਘ ਜੀ ਦਾ ਵਾ, ਉਹ ਉੱਥੇ ਅਕਸਰ ਜਾਂਦਾ ਹੁੰਦਾ, ਚੁਪਹਿਰਾ ਵੀ ਕੱਟਦਾ ਹੁੰਦਾ, ਤੇ ਉਹ ਉਹਨੂੰ ਜ਼ਰੂਰ ਦੱਸਦਾ ਹੁੰਦਾ ਕਿ ਤੂੰ ਉੱਥੇ ਜਾਇਆ ਕਰ, ਬਾਬਾ ਦੀਪ ਸਿੰਘ ਜੀ ਹਰ ਇੱਕ ਦੀ ਬਾਂਹ ਫੜਦੇ ਨੇ, ਜਿਹੜਾ ਸੱਚੇ ਦਿਲੋਂ ਬਾਬਾ ਦੀਪ ਸਿੰਘ ਜੀ ਨੂੰ ਧਿਆਉਂਦਾ, ਬਾਬਾ ਦੀਪ ਸਿੰਘ ਜੀ ਉਹਨਾਂ ਦੀਆਂ ਜ਼ਰੂਰ ਝੋਲੀਆਂ ਭਰਦੇ ਨੇ। ਤੇ ਇਦਾਂ ਹੀ ਕਰਕੇ ਜੀ ਜਿਹੜਾ ਉਹ ਵਿਚਾਰਾ ਗੁਰਸਿੱਖ ਹੁੰਦਾ ਵਾ, ਉਹ ਵੀ ਸ਼ਹੀਦਗੰਜ ਗੁਰਦੁਆਰੇ ਬਾਬਾ ਦੀਪ ਸਿੰਘ ਜੀ ਦੇ ਜਾਣਾ ਸ਼ੁਰੂ ਕਰ ਦਿੰਦਾ ਵਾ ਜੀ। ਤੇ ਉਹ ਸੇਠ ਦੇ ਨਾਲ ਮਿਲ ਕੇ ਜਿਹੜਾ ਰਾਜ ਮਿਸਤਰੀ ਦਾ ਕੰਮ ਆ, ਉਹ ਵੀ ਕਰਦਾ ਰਹਿੰਦਾ ਜੀ। ਉਹ ਗੁਰਸਿੱਖ ਜੀ ਕੰਮ ਤੇ ਹੁੰਦਾ, ਉੱਥੇ ਵੀ ਉਹ ਨਿਰੰਤਰ ਆਪਣੇ ਕੰਮ ਕਰਦੇ ਕਰਦੇ ਵੀ ਬਾਣੀ ਦਾ ਜਾਪ ਜੋ ਕਰਦਾ ਹੀ ਰਹਿੰਦਾ ਆ ਜੀ, ਮਨ ਦੇ ਵਿੱਚ ਬਾਬਾ ਦੀਪ ਸਿੰਘ ਜੀ ਨੂੰ ਧਿਆਉਂਦਾ ਰਹਿੰਦਾ ਆ।
ਤੇ ਇੱਕ ਦਿਨ ਜੀ ਏਦਾਂ ਹੀ ਜਦੋਂ ਉਹ ਗੁਰਸਿੱਖ ਹੁੰਦਾ ਵਾ, ਤੇ ਜਦੋਂ ਘਰੋਂ ਕੰਮ ਤੋਂ ਜਾਣ ਲੱਗਾ ਹੁੰਦਾ, ਉਹ ਉਸ ਦਿਨ ਨਾ ਬਹੁਤ ਮਾਯੂਸ ਜਿਹਾ ਹੁੰਦਾ ਤੇ ਉਹ ਨਾ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰਕੇ ਜਾਂਦਾ ਕਿ ਹੇ ਮੇਰੇ ਬਾਬਾ ਦੀਪ ਸਿੰਘ ਜੀ, ਕਿ ਮੈਨੂੰ ਮੇਰਾ ਘਰ ਵੀ ਕਦੀ ਜੁੜੂਗਾ, ਕਿ ਮੈਂ ਕਦੀ ਆਪਣਾ ਘਰ ਵੀ ਪਾ ਪਾਊਂਗਾ, ਕਿ ਕਦੀ ਏਦਾਂ ਵੀ ਹੋਊਗਾ ਕਿ ਸਾਡੇ ਸਿਰ ਤੇ ਸਾਡੀ ਆਪਣੀ ਛੱਤ ਹੋਏਗੀ। ਤੇ ਏਦਾਂ ਹੀ ਉਹ ਸੋਚਦਾ, ਉਹ ਕਹਿੰਦਾ ਮੇਰੇ ਰਿਸ਼ਤੇਦਾਰਾਂ ਨੇ ਕਹਿਣਾ ਵਾ ਕਿ ਘਰੋਂ ਤਾਂ ਬੜੀ ਠਾਠ ਨਾਲ ਗਿਆ ਸੀ ਆਪਣੀ ਘਰਵਾਲੀ ਨੂੰ ਲੈ ਕੇ, ਕਿ ਅੱਜ ਤੱਕ ਨਾ ਕਿਰਾਏ ਦੇ ਘਰ ਦੇ ਵਿੱਚ ਹੀ ਰੁਲਦਾ ਫਿਰਦਾ ਇਹ, ਤੇ ਇਹਦੇ ਕੋਲ ਤਾਂ ਆਪਣਾ ਘਰ ਵੀ ਨਹੀਂ ਹਨਾ ਜੁੜਿਆ ਹੈਗਾ। ਤੇ ਹੇ ਮੇਰੇ Waheguru ਸੱਚਿਆ ਪਾਤਸ਼ਾਹ, ਉਹ ਆਪਣੇ ਵੱਲੋਂ ਹਨਾ ਅਰਦਾਸ ਕਰਦਾ ਵਾ ਬਾਬਾ ਦੀਪ ਸਿੰਘ ਜੀ ਦੇ ਨਾਲ ਕਿ ਬਾਬਾ ਜੀ ਕਿ ਤੁਸੀਂ ਮਿਹਰ ਕਰੋ ਕਿ ਕਦੀ ਮੇਰਾ ਵੀ ਘਰ ਪਊਗਾ, ਕਿ ਕਦੀ ਮੇਰਾ ਆਪਣਾ ਘਰ ਵੀ ਹੋਊਗਾ। ਏਦਾਂ ਹੀ ਜੀ ਉਹ ਗੱਲਾਂ ਏਦਾਂ ਕਰਦਾ, ਬਾਬਾ ਦੀਪ ਸਿੰਘ ਜੀ ਦੇ ਨਾਲ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰਦਾ, ਅਰਦਾਸ ਕਰਦਾ, ਵਿਚਾਰਾ ਕੰਮ ਤੇ ਤੁਰ ਜਾਂਦਾ ਜੀ। ਤੇ ਜਦੋਂ ਕੰਮ ਤੇ ਜਾਂਦਾ ਵਾ ਜੀ, ਫਿਰ ਜਿਹੜਾ ਉਹ ਸੇਠ ਹੁੰਦਾ ਆ ਉੱਥੇ ਹਨਾ, ਤੇ ਉਹ ਜਿਹੜਾ ਸੇਠ ਆ ਬਾਬਾ ਜੀ ਦੀ ਪਤਾ ਨਹੀਂ ਕੀ ਹਨਾ ਰਹਿਮਤ ਹੁੰਦੀ ਆ, ਪਤਾ ਨਹੀਂ ਬਾਬਾ ਜੀ ਨੇ ਕਿਵੇਂ ਹਨਾ ਉਹ ਸੇਠ ਦੇ, ਜਿਵੇਂ ਤੁਸੀਂ ਦੇਖੋ ਘਰੋਂ ਅਰਦਾਸ ਕਰਕੇ ਗਿਆ ਤੇ ਉਹ ਸੇਠ ਦੇ ਮਨ ਦੇ ਵਿੱਚ ਉਹ ਗੱਲ ਆਉਣੀ ਤੇ ਉਹ ਸੇਠ ਉਹਨੂੰ ਕਹਿਣ ਲੱਗ ਗਿਆ, ਕਹਿੰਦਾ ਤੁਸੀਂ ਕਿ ਮੇਰੇ ਕੋਲ ਨਾ ਇੱਕ ਛੋਟਾ ਜਿਹਾ ਖਾਲੀ ਪਲਾਟ ਪਿਆ, ਤੂੰ ਕਿਉਂ ਨਾ ਤੂੰ ਉੱਥੇ ਘਰ ਪਾ ਲਾ ਆਪਣਾ। ਤੇ ਉਹ ਵਿਚਾਰਾ ਕਹਿੰਦਾ ਮੈਂ ਕਿੱਥੋਂ ਘਰ ਪਾ ਲੂੰਗਾ ਜੀ, ਮੈਂ ਤਾਂ ਇੰਨਾ ਗਰੀਬ ਆ, ਮੇਰੇ ਕੋਲ ਤਾਂ ਕਈ ਵਾਰੀ 2-2 ਮਹੀਨੇ ਕਿਰਾਇਆ ਵੀ ਅੜ ਜਾਂਦਾ ਵਾ, ਮੇਰੇ ਕੋਲ ਦੇ ਨਹੀਂ ਹੁੰਦਾ ਕਿ ਮੈਂ ਘਰ, ਮੈਂ ਨਹੀਂ ਸੋਚ ਸਕਦਾ ਕਿ ਮੈਂ ਘਰ ਪਾ ਸਕਦਾ, ਕਿ ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ ਹਨਾ। ਚਲੋ ਏਦਾਂ ਹੀ ਗੱਲ ਉਹ ਟਾਲ ਕੇ ਵਿਚਾਰਾ ਕੰਮ ਕਰਨ ਲੱਗ ਜਾਂਦਾ ਜੀ, ਘਰ ਆ ਜਾਂਦਾ ਵਾਪਸ। ਤੇ ਨੈਕਸਟ ਡੇ ਜਦੋਂ ਉਹ ਦੁਬਾਰਾ ਜਾਂਦਾ ਨਾ ਕੰਮ ਤੇ, ਤੇ ਫਿਰ ਉਹ ਜਿਹੜਾ ਸੇਠ ਹੁੰਦਾ ਉਹਨੂੰ ਫਿਰ ਕਹਿੰਦਾ ਆ, ਕਹਿੰਦਾ ਕੀ ਸੋਚਿਆ ਫਿਰ ਤੂੰ ਗੁਰਸਿੱਖਾ ਕਿ ਘਰ ਬਣਾਉਣ ਬਾਰੇ? ਤੇ ਉਹ ਕਹਿੰਦਾ ਜੀ ਮੈਂ ਤੁਹਾਨੂੰ ਕੱਲ੍ਹ ਵੀ ਕਿਹਾ ਸੀਗਾ ਕਿ ਮੇਰੇ 'ਚ ਇੰਨੀ ਗੁੰਜਾਇਸ਼ ਨਹੀਂ ਹੈਗੀ ਕਿ ਮੈਂ ਘਰ ਪਾ ਸਕਾਂ, ਤੇ ਨਾ ਮੇਰੇ ਕੋਲ ਇੰਨੇ ਕੁ ਪੈਸੇ ਨੇ। ਉਹ ਕਹਿੰਦਾ ਤੇਰੇ ਕੋਲ ਪੈਸੇ ਮੰਗਦਾ ਕੌਣ ਆ ਹਨਾ, ਕਿ ਤੂੰ ਕੋਈ ਗੱਲ ਨਹੀਂ ਕਿ ਤੂੰ ਕੰਮ ਕਰ, ਤੂੰ ਮੇਰੇ ਕੋਲ ਕੰਮ ਕਰ ਲਿਆ ਵਾ, ਕੋਈ ਗੱਲ ਨਹੀਂ ਮੈਂ ਰਜਿਸਟਰੀ ਤੇਰੇ ਨਾਮ ਕਰਾ ਦਿੰਦਾ ਪਲਾਟ ਦੀ, ਤੂੰ ਘਰ ਪਾ ਆਪਣਾ, ਤੇਰੇ ਕੋਲ ਜਦੋਂ ਪੈਸੇ ਹੋਣਗੇ ਤੂੰ ਮੈਨੂੰ ਉਦੋਂ ਮੋੜ ਦੀ। ਤੇ ਚਲੋ ਜੀ ਉਹਨੂੰ ਕਨਵਿੰਸ ਕਰ ਲੈਂਦਾ ਵਾ ਸੇਠ, ਤੇ ਉਹ ਗੁਰਸਿੱਖ ਹੁੰਦਾ ਵਾ, ਤੇ ਜਿਹੜਾ ਉਹ ਸੇਠ ਹੁੰਦਾ ਉਹ ਉਹਦੇ ਪਲਾਟ ਦੀ ਜਿਹੜੀ ਰਜਿਸਟਰੀ ਉਹਦੇ ਨਾਮ ਕਰਵਾ ਦਿੰਦਾ ਹਨਾ। ਚਲੋ ਬਾਕੀ ਜਦੋਂ ਘਰ ਪਾਉਣ ਦੀ ਵਾਰੀ ਆਉਂਦੀ ਸੀ, ਕੁਛ ਕੁ ਉਹਨੇ ਵਿਚਾਰੇ ਨੇ ਕਮੇਟੀਆਂ ਥੋੜ੍ਹੀਆਂ ਬਹੁਤ ਪਾਈਆਂ ਹੁੰਦੀਆਂ ਹਨਾ, ਕੁਛ ਮਾੜੇ ਮੋਟੇ ਚਲੋ ਇੱਧਰੋਂ ਉੱਧਰੋਂ ਕੁਛ ਕੇ ਆਪਣਾ ਥੋੜ੍ਹਾ ਬਹੁਤ ਕਰਕੇ ਵਿਚਾਰਾ ਘਰ ਪਾ ਲੈਂਦਾ ਵਾ ਜੀ ਹਨਾ। ਤੇ ਜਦੋਂ ਉਹ ਘਰ ਪਾ ਲੈਂਦਾ ਵਾ ਜੀ ਆਪਣਾ, ਤੇ ਹੌਲੀ ਹੌਲੀ ਉਹਦੇ ਘਰਦਿਆਂ ਨੂੰ ਪਤਾ ਲੱਗਦਾ ਵਾ, ਉਹਦੇ ਮਾਂ-ਬਾਪ ਨੂੰ ਪਤਾ ਲੱਗਦਾ, ਉਹਦੇ ਭੈਣ ਭਰਾਵਾਂ ਨੂੰ ਹਨਾ, ਉਹਦੀਆਂ ਭਰਜਾਈਆਂ ਨੂੰ ਪਤਾ ਲੱਗਦਾ ਕਿ ਇਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਇੱਦਾਂ ਇੱਦਾਂ ਕਰਕੇ ਘਰ ਪਾਇਆ ਵਾ, ਤੇ ਉਹ ਦੇਖਣ ਆਉਂਦੇ ਨੇ।
ਤੇ ਜਦੋਂ ਦੇਖਣ ਆਉਂਦੇ ਨੇ ਤੇ ਉਹ ਉਸ ਗੁਰਸਿੱਖ ਨੂੰ ਕਹਿੰਦੇ ਆ ਕਿ ਤੂੰ ਏਦਾਂ ਘਰ ਕਿਵੇਂ ਪਾ ਲਿਆ ਹਨਾ, ਕਿ ਤੇਰੇ 'ਚ ਤਾਂ ਇੰਨੀ ਗੁੰਜਾਇਸ਼ ਹੀ ਨਹੀਂ ਸੀਗੀ, ਤੂੰ ਇਹ ਘਰ ਕਿੱਥੋਂ ਪਾ ਲਿਆ, ਕਿ ਤੇਰਾ ਤਾਂ ਰੋਟੀ ਦਾ ਹੀ ਖਰਚਾ ਮਸੀਂ ਚੱਲਦਾ ਸੀਗਾ ਹਨਾ। ਤੇ ਫਿਰ ਉਹ ਗੁਰਸਿੱਖ ਕਹਿੰਦਾ ਵਾ ਕਿ ਇਹ ਘਰ ਮੈਂ ਨਹੀਂ ਪਾਇਆ, ਇਹ ਘਰ ਮੈਨੂੰ ਬਾਬਾ ਦੀਪ ਸਿੰਘ ਜੀ ਨੇ ਪਾ ਕੇ ਦਿੱਤਾ, ਇਹ ਘਰ ਬਾਬਾ ਦੀਪ ਸਿੰਘ ਜੀ ਦਾ, ਕਿ ਮੇਰੇ ਕੋਲ ਤਾਂ ਇੰਨੀ ਔਕਾਤ ਹੀ ਨਹੀਂ ਸੀ ਜਿੰਨਾ ਮੈਨੂੰ ਬਾਬਾ ਜੀ ਨੇ ਪਾ ਕੇ ਦੇਤਾ, ਕਿ ਮੇਰੇ ਇਹਦੇ ਵਿੱਚ ਕਿ ਮੈਂ ਇਹ ਜੋ ਵੀ ਕਿਰਪਾ ਵਾ ਇਹ ਸਾਰੀ ਬਾਬਾ ਦੀਪ ਸਿੰਘ ਜੀ ਦੀ ਆ, ਕਿ ਮੈਂ ਤਾਂ ਉਹਨਾਂ ਦਾ ਬੱਚਾ ਵਾਂ, ਉਹ ਮੇਰੇ ਪਿਤਾ ਜੀ ਨੇ, ਕਿ ਉਹ ਮੇਰੇ ਪਿਤਾ ਜੀ ਨੇ ਆਪਣੇ ਬੱਚੇ ਨੂੰ ਘਰ ਜੋਗਾ ਕੀਤਾ ਵਾ, ਮੇਰੇ ਸਿਰ ਤੇ ਛੱਤ ਪਾ ਕੇ ਦਿੱਤੀ ਆ Waheguru ਜੀ ਨੇ। ਦੇਖੋ ਜੀ ਕਿੰਨਾ ਉਹਦਾ ਵਿਸ਼ਵਾਸ ਪੱਕਾ ਹਨਾ। ਜਦੋਂ ਆਪਾਂ ਬਾਬਾ ਦੀਪ ਸਿੰਘ ਜੀ ਦੇ ਲੜ ਲੱਗਦੇ ਆ, ਜਦੋਂ ਆਪਾਂ ਬਾਣੀ ਦੇ ਲੜ ਲੱਗਦੇ ਆ ਹਨਾ, ਆਪਾਂ ਨੂੰ ਜਦੋਂ ਐ ਲੱਗਦਾ ਹੁੰਦਾ ਕਿ ਆਪਣੇ ਆਹ ਕੰਮ ਬਣੂਗੇ ਕਿ ਨਹੀਂ ਬਣੂਗੇ, ਜਾਂ ਆਪਣੇ ਆਹ ਕੰਮ ਕਿਵੇਂ ਹੋਣਗੇ, ਜਦੋਂ ਆਪਾਂ ਬਾਣੀ ਨਿਰੰਤਰ ਜਪਦੇ ਆ ਆਪਾਂ ਆਪਣੇ ਘਰ ਦੇ ਵਿੱਚ ਹਨਾ, ਜਦੋਂ ਆਪਾਂ Waheguru ਜੀ ਦੀ ਓਟ 'ਚ ਆ ਜਾਂਦੇ ਆ, ਆਪਾਂ ਉਹਨਾਂ ਦੀ ਸ਼ਰਨ 'ਚ ਚਲੇ ਜਾਂਦੇ ਆ ਹਨਾ, ਤੇ ਫਿਰ ਆਪਣੀਆਂ ਜਿਹੜੀਆਂ ਟੈਨਸ਼ਨਾਂ ਵਾ ਉਹ ਬਾਬਾ ਜੀ ਸਾਰੀਆਂ ਉਹਨਾਂ ਦੇ ਹੋ ਜਾਂਦੀਆਂ ਵਾ ਕਿ ਹੁਣ ਉਹਨਾਂ ਨੇ ਆਪਣੀਆਂ ਟੈਨਸ਼ਨਾਂ ਫਿਰ ਦੂਰ ਕਰਨੀਆਂ ਵਾ। ਇਹ ਜਿਹੜੀਆਂ ਜ਼ਿੰਮੇਵਾਰੀਆਂ ਫਿਰ ਉਹਨਾਂ ਦੇ ਸਿਰ ਤੇ ਪੈ ਜਾਂਦੀਆਂ ਵਾ ਕਿ ਜਿਹੜਾ ਮੇਰਾ ਭਗਤ ਆ, ਕਿ ਜਿਹੜਾ ਮੇਰੀ ਬਾਣੀ ਪੜ੍ਹ ਰਿਹਾ ਵਾ, ਕਿ ਉਹ ਨਿਰਾਸ਼ ਨਾ ਹੋਵੇ। ਤੇ ਫਿਰ ਉਹ Waheguru ਜੀ ਦੇ ਜ਼ਿੰਮੇਵਾਰੀ ਹੁੰਦੀ ਆ ਕਿ ਉਹਨਾਂ ਨੇ ਆਪਣੇ ਕਾਰਜ ਫਿਰ ਕਿਵੇਂ ਸਵਾਰਨੇ ਨੇ। ਕਿਉਂਕਿ ਜਦੋਂ ਆਪਾਂ ਸੱਚੇ ਦਿਲੋਂ Waheguru ਜੀ ਨੂੰ, ਬਾਬਾ ਦੀਪ ਸਿੰਘ ਜੀ ਨੂੰ ਆਪਾਂ ਜਦੋਂ ਧਿਆਉਂਦੇ ਆ ਨਾ, ਬਾਬਾ ਦੀਪ ਸਿੰਘ ਜੀ ਇੱਕ ਵਾਰੀ ਤਾਂ ਐ ਨਹੀਂ ਹੈਗਾ ਜੀ ਤੁਹਾਡੀ ਪ੍ਰੀਖਿਆ ਨਹੀਂ ਲੈਣਗੇ, ਸਬਰ ਵੀ ਚੈੱਕ ਕਰਦੇ ਆ ਕਿ ਇਹ ਬੰਦੇ ਨੂੰ ਕਿੰਨਾ ਕੁ ਸਬਰ ਆ ਤੇ ਬੰਦੇ ਨੂੰ ਕਿੰਨਾ ਕੁ ਮੇਰੇ ਤੇ ਟਰਸਟ ਵਾ, ਠੀਕ ਹੈ ਜੀ। ਪਰ ਜਦੋਂ ਤੁਸੀਂ ਉਹ ਵਾਲੀ ਜਿਹੜੀ ਪ੍ਰੀਖਿਆ ਵਾ ਉਹ ਪਾਸ ਕਰ ਲੈਂਦੇ ਹੋ ਨਾ, ਉਸ ਤੋਂ ਬਾਅਦ ਤੁਹਾਨੂੰ ਕੋਈ ਜੀਵਨ ਦੇ ਵਿੱਚ ਟੈਨਸ਼ਨ ਲੈਣ ਦੀ ਕੋਈ ਲੋੜ ਹੀ ਨਹੀਂ ਹੈਗੀ। ਬਾਬਾ ਦੀਪ ਸਿੰਘ ਜੀ ਹਰ ਥਾਂ ਤੇ ਆਪ ਅੱਗੇ ਹੋ ਕੇ ਤੁਹਾਡੇ ਕੰਮ ਸਵਾਰਨੇ ਸ਼ੁਰੂ ਕਰ ਦਿੰਦੇ ਹਨ। ਸੋ ਇਸ ਕਰਕੇ ਤੁਸੀਂ ਵੀ ਜਿਹੜੇ ਲੋਕ ਏਦਾਂ ਟੈਨਸ਼ਨਾਂ ਦੇ ਵਿੱਚ ਹੁੰਦੇ ਨੇ ਹਨਾ, ਤੇ ਆਹ ਕੰਮ ਨਹੀਂ ਬਣਦੇ ਜਾਂ ਬਣਦੇ ਬਣਦੇ ਉਹ ਹੋ ਜਾਂਦੇ ਨੇ ਹਨਾ, ਰੁਕਾਵਟ ਆ ਜਾਂਦੀ ਆ, ਤੇ ਤੁਸੀਂ ਵੀ ਬਾਬਾ ਦੀਪ ਸਿੰਘ ਜੀ ਤੇ ਆਪਣੀ ਡੋਰੀ ਸੁੱਟ ਦਿਓ, ਤੁਸੀਂ ਉਹਨਾਂ ਦਾ ਨਾਮ ਧਿਆਓ। ਕਈ ਵਾਰ ਵੀਡੀਓਜ਼ ਦੇ ਵਿੱਚ ਨਾ ਕਮੈਂਟਸ ਆਉਂਦੇ ਨੇ ਕਿ ਅਸੀਂ ਬਹੁਤ ਟਾਈਮ ਤੋਂ ਚੁਪਹਿਰਾ ਕੱਟ ਰਹੇ ਹਾਂ ਜਾਂ ਅਸੀਂ ਬਹੁਤ ਟਾਈਮ ਤੋਂ ਹਨਾ ਪਾਠ ਵੀ ਕਰ ਰਹੇ ਹਾਂ ਤੇ ਸਾਡੇ ਫੇਰ ਵੀ ਕੰਮ ਨਹੀਂ ਬਣਦੇ ਹੈਗੇ। ਤੇ ਤੁਸੀਂ ਜਦੋਂ ਇੱਦਾਂ ਦੀ ਥਿੰਕਿੰਗ ਆਪਣੇ ਮਾਈਂਡ ਦੇ ਵਿੱਚ ਲੈ ਕੇ ਆਉਂਦੇ ਹੋ ਹਨਾ, ਫਿਰ ਕਿਤੇ ਨਾ ਕਿਤੇ ਉਹਦੇ ਉੱਥੇ ਤੁਹਾਨੂੰ ਉੱਥੇ ਐ ਹੁੰਦਾ ਵਾ ਕਿ ਤੁਹਾਡਾ ਜਿਹੜਾ ਟਰਸਟ ਵਾ ਨਾ ਉਹ ਡਗਮਗਾਉਂਦਾ ਪਿਆ ਵਾ, ਠੀਕ ਹੈ ਜੀ। ਇਹੀ Waheguru ਜੀ ਬੰਦੇ ਨੂੰ ਹਨਾ ਟੈਸਟ ਲੈਂਦੇ ਆ ਉਹਨਾਂ ਦਾ ਕਿ ਇਹਨਾਂ ਨੂੰ ਮੇਰੇ ਤੇ ਟਰਸਟ ਵੀ ਹੈਗਾ ਵਾ। 5 ਚੁਪਹਿਰੇ ਸੁੱਖ ਲਏ ਜਾਂ ਤੁਸੀਂ ਕੋਈ 5 ਦਿਨ ਏਦਾਂ ਸੁੱਖ ਲਓ ਕਿ ਅਸੀਂ ਏਦਾਂ ਡੇਲੀ ਆਹ ਕੰਮ ਕਰਾਂਗੇ, ਸਾਡਾ ਆਹ ਕੰਮ ਹੋ ਜਾਵੇ। ਜੇ ਨਹੀਂ ਵੀ ਹੁੰਦਾ ਨਾ, ਤੁਸੀਂ ਇਹ ਨਾ ਸੋਚੋ ਤੁਹਾਡਾ ਹੋਣਾ ਨਹੀਂ, ਹੋਣਾ ਜ਼ਰੂਰ ਆ। ਪਰ ਕਈਆਂ ਦਾ ਤਾਂ ਚਲੋ ਦੇਖੋ ਕਹਿੰਦੇ ਆ ਨਾ ਕਿ ਹੁਣ ਜਿੱਦਾਂ ਆਪਾਂ ਬੱਚੇ ਕਈ 10th ਦਾ ਪੇਪਰ ਦਿੰਦੇ ਆ, ਕਈਆਂ ਦੀ ਤਾਂ ਨਾਲ ਦੀ ਨਾਲ ਕਲੀਅਰੈਂਸ ਹੋ ਜਾਂਦੀ ਆ, ਕਈਆਂ ਦੀ ਕੰਪਾਰਟਮੈਂਟ ਆ ਜਾਂਦੀ ਆ, ਫਿਰ ਉਹਨਾਂ ਨੂੰ ਦੁਬਾਰਾ ਕਲੀਅਰ ਕਰਨਾ ਪੈਂਦਾ। ਤੇ ਬਾਬਾ ਦੀਪ ਸਿੰਘ ਜੀ ਵੀ ਆਪਣੀ ਪ੍ਰੀਖਿਆ ਲੈਂਦੇ ਆ ਠੀਕ ਹੈ ਜੀ। ਬਾਕੀ ਕਰਮਾਂ ਦੀ ਗੱਲ ਆ, ਕਈਆਂ ਨੂੰ ਨਾਲ ਦੀ ਨਾਲ ਫਲ ਮਿਲ ਜਾਂਦਾ ਤੇ ਕਈਆਂ ਨੂੰ ਬਾਬਾ ਜੀ ਜਿਹੜੀ ਤੁਹਾਡੀ ਬਾਣੀ ਪੜ੍ਹੀ ਹੁੰਦੀ ਆ ਉਹ ਤੁਹਾਡਾ ਕਦੀ ਵੀ ਉਹ ਐ ਨਹੀਂ ਜਾਣਾ ਕਿ ਤੁਹਾਨੂੰ ਉਹਦਾ ਫਲ ਨਹੀਂ ਮਿਲਣਾ, ਮਿਲੂਗਾ। ਪਰ ਬਾਬਾ ਜੀ ਕਈ ਵਾਰ ਸਬਰ ਦੇਖ ਕੇ ਫਲ ਦਿੰਦੇ ਆ, ਪਰ ਜਦੋਂ ਉਹ ਫਲ ਮਿਲਦਾ ਨਾ ਤਾਂ ਸਭ ਤੋਂ ਹੋਰਾਂ ਨਾਲੋਂ ਵੀ ਬੈਸਟ ਮਿਲਦਾ। ਮਕਸਦ ਆਹੀ ਸੀਗਾ ਤੁਹਾਨੂੰ ਦੱਸਣ ਦਾ ਕਿ ਤੁਸੀਂ ਵੀ ਜਿਹੜੀ ਆਪਣੀ ਬਾਬਾ ਦੀਪ ਸਿੰਘ ਜੀ ਤੇ ਜਿਹੜੀ ਡੋਰ ਆ ਉਹ ਸੁੱਟ ਦਿਓ ਤੇ ਬਿਲਕੁਲ ਨਿਸ਼ਚਿੰਤ ਹੋ ਜਾਓ, ਕਿਉਂਕਿ ਬਾਬਾ ਜੀ ਤੇ ਤੁਸੀਂ ਬਿਲਕੁਲ ਟਰਸਟ ਕਰੋ, 100% ਬਾਬਾ ਜੀ ਤੁਹਾਡਾ ਕੰਮ ਜ਼ਰੂਰ ਕਰਨਗੇ, ਤੁਹਾਡੀ ਬਾਂਹ ਜ਼ਰੂਰ ਫੜਨਗੇ। ਟਾਈਮ ਆਉਣ ਤੇ ਤੁਹਾਨੂੰ ਉਹ ਸਾਰਾ ਕੁਝ ਮਿਲੂਗਾ ਜੋ ਤੁਸੀਂ ਆਪਣੀ ਲਾਈਫ ਦੇ ਵਿੱਚ ਡਿਜ਼ਰਵ ਕਰਦੇ ਹੋ। ਮੈਂ ਇਦਾਂ ਦੀਆਂ ਜੀ ਕਥਾਵਾਂ ਜ਼ਰੂਰ ਸੁਣਦੀ ਹੁੰਨੀ ਆ ਤਾਂ ਕਿ ਹੋਰ ਵੀ ਜ਼ਿਆਦਾ ਇੰਸਪੀਰੇਸ਼ਨ ਮਿਲੇ। ਇਹ ਨਹੀਂ ਹੈਗਾ ਕਿ ਮੈਨੂੰ ਵੀਡੀਓ ਦੇਖ ਕੇ ਇੰਸਪੀਰੇਸ਼ਨ ਮਿਲਦੀ ਆ, ਨਹੀਂ, ਮੈਨੂੰ ਬਹੁਤ ਟਰਸਟ ਆ ਮੇਰੇ ਬਾਬਾ ਜੀ ਤੇ, ਪਰ ਯਾਨੀ ਇੰਨਾ ਵਾ ਕਿ ਹਨਾ ਕਿ ਹੋਰ ਵੀ ਜ਼ਿਆਦਾ ਯਾਨੀ ਮਨ ਨੂੰ ਯਾਨੀ ਵਧੀਆ ਲੱਗਦਾ ਜਦੋਂ ਆਪਾਂ ਇੱਦਾਂ ਦੀਆਂ ਸੁਣਦੇ ਆ ਹਨਾ ਸਟੋਰੀਜ਼ ਵਗੈਰਾ, ਤੇ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹੁੰਨੀ ਆ ਤਾਂ ਕਿ ਬਹੁਤ ਮੇਰੇ ਵਰਗੇ ਭੈਣ ਭਰਾ ਇੱਦਾਂ ਦੇ ਨੇ ਜਿਹੜੇ ਘਰ ਦੇ ਵਿੱਚ ਹਨਾ ਪਾਠ ਵਗੈਰਾ ਵੀ ਕਰਦੇ ਨੇ, ਉਹਨਾਂ ਦੇ ਥੋੜਾ ਜਿਹਾ ਟਾਈਮ ਜਿੱਦਾਂ ਹਨਾ ਆਪਾਂ ਕਹਿ ਦੋ ਔਖਾ ਵੀ ਚੱਲਦਾ ਵਾ, ਤੇ ਉਹ ਨਾ ਕਈ ਵਾਰ ਮੁਰਝਾਏ ਜਿਹੇ ਹੁੰਦੇ ਨੇ, ਤੇ ਜਦੋਂ ਇੱਦਾਂ ਦੀਆਂ ਵੀਡੀਓਜ਼ ਉਹਨਾਂ ਦੇ ਅੱਗੇ ਆਉਂਦੀਆਂ ਨੇ ਨਾ ਉਹਨਾਂ ਨੂੰ ਇੱਕ ਹੋਪ ਮਿਲਦੀ ਆ। ਬਸ ਹੋਰ ਇਹ ਕੋਈ ਮਕਸਦ ਨਹੀਂ ਹੁੰਦਾ। ਮੈਂ ਜਦੋਂ ਕੁਛ ਇੱਦਾਂ ਦਾ ਸੁਣਦੀ ਹਾਂ ਉਹ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੀ ਹਾਂ ਤਾਂ ਕਿ ਜੇ ਕੋਈ ਮੇਰਾ ਭੈਣ ਭਰਾ ਆਪਣਾ ਹਨਾ ਹੌਸਲਾ ਉਹਨਾਂ ਦਾ ਢਹਿ ਰਿਹਾ ਵਾ ਤੇ ਉਹਨਾਂ ਦਾ ਹੌਸਲਾ ਵਧੇ। ਬਸ ਤੁਸੀਂ ਇੰਸਪਾਇਰ ਹੋਵੋ, ਤੁਸੀਂ ਬਾਣੀ ਦੇ ਨਾਲ ਜੁੜੋ ਤੇ ਤੁਸੀਂ ਬਾਣੀ ਜ਼ਰੂਰ ਪੜ੍ਹਿਆ ਕਰੋ, ਮੂਲ ਮੰਤਰ ਦਾ ਜਾਪ ਕਰਿਆ ਕਰੋ ਵੱਧ ਤੋਂ ਵੱਧ ਜੀ। ਜਿਹੜੇ ਮੇਰੇ ਭੈਣ ਭਰਾ ਜੋਬ ਵਗੈਰਾ ਤੇ ਜਾਂਦੇ ਆ, ਜਿਨ੍ਹਾਂ ਨੂੰ ਘਰ ਦੇ ਵਿੱਚ Nitnem ਕਰਨ ਦਾ ਟਾਈਮ ਨਹੀਂ ਮਿਲਦਾ ਜਾਂ ਪ੍ਰੋਪਰ, ਕਿਉਂਕਿ ਜਿਹੜੇ ਜੋਬ ਵਾਲੇ ਨੇ ਉਹਨਾਂ ਨੂੰ ਨਹੀਂ ਮਿਲਦਾ, ਤਾਂ ਤੁਸੀਂ ਮੂਲ ਮੰਤਰ ਦਾ ਜਾਪ ਕਰ ਲਿਆ ਕਰੋ ਜੀ। ਬਾਬਾ ਦੀਪ ਸਿੰਘ ਜੀ ਦੇ ਲੜ ਲੱਗੋ। ਤੇ ਮੈਂ ਆਹ ਨਹੀਂ ਕਹਿੰਦੀ ਹਨਾ, ਚਲੋ ਕਈ ਅਲੱਗ-ਅਲੱਗ ਰਿਲੀਜਨ ਦੇ ਆ, ਹੋ ਸਕਦਾ ਮੇਰੀ ਜਿਹੜੀ ਇਹ ਵੀਡੀਓ ਆ ਸਿੱਖ ਭਾਈਚਾਰੇ ਤੋਂ ਇਲਾਵਾ ਹੋਰ ਧਰਮ ਦੇ ਲੋਕਾਂ 'ਚ ਵੀ ਜਾਵੇ ਹਨਾ, ਕਿਉਂਕਿ YouTube ਆ ਜੀ, ਆਪਣੇ ਕੋਲ ਅਲੱਗ-ਅਲੱਗ ਹਨਾ ਵੀਡੀਓਜ਼ ਆਉਂਦੀਆਂ ਰਹਿੰਦੀਆਂ ਵਾ। ਤੁਸੀਂ ਜਿਸ ਵੀ ਧਰਮ ਨਾਲ ਰਿਲੇਟ ਕਰਦੇ ਹੋ, ਤੁਸੀਂ ਜਿਹਨੂੰ ਵੀ ਮੰਨਦੇ ਹੋ, ਤੁਸੀਂ ਉਹਨਾਂ ਤੇ ਪੱਕਾ ਟਰਸਟ ਬਣਾ ਕੇ ਚੱਲੋ ਜੀ। ਇਹ ਨਹੀਂ ਹੈਗਾ ਅੱਜ ਤੁਸੀਂ ਇੱਕ ਦਰ ਤੇ ਹੋ, ਫਿਰ ਤੁਸੀਂ ਹਫਤਾ 10 ਦਿਨ ਮਹੀਨਾ ਜਾਏ ਉੱਥੇ ਨਹੀਂ ਕੰਮ ਬਣਿਆ, ਹੁਣ ਦੂਜੇ ਥਾਂ ਚੱਲਦੇ ਆ, ਇਦਾਂ ਨਾ ਕਰਿਆ ਕਰੋ। ਕਿਉਂਕਿ ਤੁਸੀਂ ਜਿੱਥੇ ਵੀ ਜਾਣਾ ਵਾ, ਜਿਹੜੇ ਵੀ ਤੁਸੀਂ ਰਿਲੀਜਨ ਨਾਲ ਬਿਲੋਂਗ ਕਰਦੇ ਹੋ, ਤੁਸੀਂ ਜਿਹੜੇ ਵੀ ਦਰ ਤੇ ਜਾਂਦੇ ਹੋ, ਟੈਸਟ ਤਾਂ ਤੁਹਾਡਾ ਹਰ ਥਾਂ ਤੇ ਹੀ ਪੈਣਾ, ਠੀਕ ਹੈ ਜੀ। ਪਰਮਾਤਮਾ ਵੀ ਚੈੱਕ ਕਰਦਾ ਕਿ ਇਹ ਬੰਦੇ ਨੂੰ ਮੇਰੇ ਤੇ ਕਿੰਨਾ ਕੁ ਟਰਸਟ ਆ, ਠੀਕ ਹੈ ਜੀ। ਉਹ ਤੁਹਾਡੇ ਪਿਆਰ ਦਾ ਭੁੱਖਾ ਵਾ, ਠੀਕ ਹੈ ਜੀ। ਉਹਨਾਂ ਨੂੰ ਇਹ ਨਹੀਂ ਹੁੰਦਾ ਕਿ ਹਾਂਜੀ ਮੈਂ ਤੁਹਾਡੇ 5 ਦਿਨ ਆਹ ਕਰੂੰਗਾ ਜਾਂ 41 ਦਿਨ, ਉਹ ਇੱਕ ਜਸਟ ਇਹ ਤਾਂ ਬਣਿਆ ਹੋਇਆ ਵਾ ਜੀ ਸਿਰਫ ਨਾ ਆਪਣੀ ਸ਼ਰਧਾ ਵਾ, ਉਹ ਆਪਣੀ ਸ਼ਰਧਾ ਵਾ, ਠੀਕ ਆ। ਤੇ ਉਹ ਤਾਂ ਬਸ ਤੁਹਾਡਾ ਚੈੱਕ ਕਰਦੇ ਆ ਕਿ ਇਹ ਬੰਦਾ ਹਨਾ ਇਸ ਲਾਇਕ ਵੀ ਹੈਗਾ। ਤੇ ਜਦੋਂ ਤੁਸੀਂ ਉਹਨਾਂ ਦੇ ਲਾਇਕ ਬਣ ਜਾਂਦੇ ਹੋ, ਫਿਰ ਤੁਹਾਨੂੰ ਕਿਸੇ ਚੀਜ਼ ਦੀ ਥੋੜ ਨਹੀਂ ਹੈਗੀ, ਠੀਕ ਹੈ ਜੀ। ਬਾਕੀ ਜੀ ਚੰਗਾ ਮਾੜਾ ਟਾਈਮ, ਮੈਂ ਇੱਕ ਲਾਸਟ ਵਿੱਚ ਕਹਿਣਾ ਚਾਹੁੰਦੀ ਹਾਂ, ਚੰਗਾ ਮਾੜਾ ਟਾਈਮ ਆਉਂਦਾ ਹੀ ਆਉਂਦਾ, ਆਪਾਂ ਨਾਰਮਲ ਇਨਸਾਨ ਆ, ਠੀਕ ਆ ਜੀ, ਆਪਾਂ ਗੁਰੂਆਂ ਦੇ ਪੈਰਾਂ ਦੇ ਨੂੰਹਾਂ ਵਰਗੇ ਵੀ ਨਹੀਂ ਹੈਗੇ। ਜੇ ਉਹ ਗੁਰੂ ਜੀ ਜਿਹੜੇ ਆਪਣੇ ਗੁਰੂ ਹੋਏ ਨੇ, ਤੁਸੀਂ ਸੋਚੋ ਉਹ ਗੁਰੂਆਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਉਹ ਆਏ ਸੀਗੇ ਹਨਾ, ਤੇ ਉਹਨਾਂ ਨੇ ਕਿੰਨਾ ਕੁ ਜ਼ਿਆਦਾ ਹਨਾ, ਉਹਨਾਂ ਤੇ ਕਿੰਨੇ ਅਤਿਆਚਾਰ ਹੋਏ ਉਹਨਾਂ ਤੇ ਵੀ ਹਨਾ। ਗੁਰੂ ਅਰਜਨ ਦੇਵ ਜੀ ਤੇ ਦੇਖੋ, ਗੁਰੂ ਗੋਬਿੰਦ ਸਿੰਘ ਜੀ ਸਭ ਤੋਂ ਵੱਡੀ ਮਿਸਾਲ ਨੇ, ਗੁਰੂ ਨਾਨਕ ਦੇਖੋ ਕਿੰਨੇ, ਜਦੋਂ ਉਹਨਾਂ ਤੇ ਵੀ ਔਖਾ ਟਾਈਮ ਆਇਆ ਵਾ, ਉਹ ਇੰਨੇ ਮਹਾਂਪੁਰਖ ਆ, ਆਪਾਂ ਕੀ ਆ? ਜਦੋਂ ਉਹ ਇੰਨਾ ਮਾੜਾ ਟਾਈਮ ਉਹਨਾਂ ਨੇ ਵੀ ਦੇਖਿਆ ਵਾ, ਇੰਨਾ ਔਖਾ ਟਾਈਮ ਉਹ ਲਾਈਫ ਦੇ ਵਿੱਚ ਦੇਖ ਕੇ ਗਏ ਨੇ, ਠੀਕ ਹੈ ਜੀ, ਤੇ ਆਪਾਂ ਤਾਂ ਨਾਰਮਲ ਇਨਸਾਨ ਆ। ਤੇ ਇਹ ਗੱਲ ਹਮੇਸ਼ਾ ਦਿਮਾਗ 'ਚ ਰੱਖਿਆ ਕਰੋ, ਜਿਹਨੂੰ ਕੋਈ ਵੀ ਪ੍ਰੋਬਲਮ ਆ ਨਾ, ਉਹਨਾਂ ਦੀ ਮੇਰੇ ਹਿਸਾਬ ਨਾਲ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਫੈਮਿਲੀ ਨੂੰ, ਜਿਵੇਂ ਆਪਣੇ ਪਰਿਵਾਰ ਨੂੰ ਵਾਰਤਾ ਸਿੱਖ ਕੌਮ ਦੀ ਖਾਤਰ, ਮੈਂ ਕਹਿੰਦੀ ਆ ਉਸ ਤੋਂ ਵੱਡਾ ਯਾਨੀ ਕੋਈ ਵੀ ਆਪਣੀ ਲਾਈਫ ਦੇ ਵਿੱਚ ਤਾਂ ਆਪਾਂ ਇੰਨੇ ਹੈ ਹੀ ਨਹੀਂ ਔਖੇ ਜਿੰਨੇ ਆਪਾਂ ਆਪਣੇ ਆਪ ਨੂੰ ਖੁਦ ਬਣਾ ਲਿਆ ਵਾ ਕਿ ਹਾਂਜੀ ਆਪਾਂ ਨੂੰ ਆਹ ਵੀ ਪ੍ਰੋਬਲਮ ਆ, ਆਹ ਵੀ ਪ੍ਰੋਬਲਮ ਆ। ਜਦੋਂ ਤੁਹਾਡਾ ਮਾਈਂਡ ਹਾਵੀ ਹੋ ਜਾਵੇ ਨਾ ਕਿ ਮੈਂ ਬਹੁਤ ਟੈਨਸ਼ਨ 'ਚ ਆ, ਮੇਰੇ ਨਾਲ ਵਧੀਆ ਹੀ ਨਹੀਂ ਹੁੰਦਾ ਕੁਛ, ਪਤਾ ਨਹੀਂ ਪਰਮਾਤਮਾ ਮੇਰੇ ਨਾਲ ਹੀ ਕਿਉਂ ਇਦਾਂ ਕਰਦਾ, ਇਦਾਂ ਦੀਆਂ ਜਦੋਂ ਥਿੰਕਿੰਗ ਆਉਂਦੀਆਂ ਨਾ ਤੁਹਾਡੇ ਮਾਈਂਡ ਦੇ ਵਿੱਚ, ਫਿਰ ਗੁਰੂ ਗੋਬਿੰਦ ਸਿੰਘ ਜੀ ਦੀ ਨਾ ਤੁਸੀਂ ਹਿਸਟਰੀ ਇੱਕ ਵਾਰੀ ਉਧਰ ਝਾਤੀ ਮਾਰ ਲਿਆ ਕਰੋ, ਤੁਸੀਂ ਆਪੇ ਬੈਠ ਜਾਣਾ। ਕਿਉਂਕਿ ਸੋਚੋ ਉਹਨਾਂ ਦੇ ਨਾਲ ਉਹਨਾਂ ਨੂੰ ਕਿੱਦਾਂ ਇੱਕ ਹਫ਼ਤੇ ਦੇ ਵਿੱਚ ਉਹਨਾਂ ਦੀ ਪੂਰੀ ਫੈਮਿਲੀ ਦਾ ਹਨਾ ਸਾਰੇ ਜਾਣੀ ਜਾਣਾ ਇਸ ਚੀਜ਼ ਤੋਂ। ਤੇ ਇਸ ਕਰਕੇ ਤੁਸੀਂ ਮਾਯੂਸ ਨਾ ਹੋਇਆ ਕਰੋ, ਬਾਣੀ ਪੜ੍ਹੋ, ਠੀਕ ਹੈ ਜੀ, ਤੇ ਸਹੀ ਟਾਈਮ ਆਉਣ ਦੀ ਵੇਟ ਕਰੋ ਤੇ ਕਦੋਂ ਤੁਹਾਡਾ ਕਰੈਕਟ ਟਾਈਮ ਆਊਗਾ। ਤੇ ਜਦੋਂ ਆ ਗਿਆ ਨਾ, ਫਿਰ ਦੇਖਿਓ ਤੁਸੀਂ ਬਾਬਾ ਜੀ ਨੇ ਹਰ ਇੱਕ ਦੁਨੀਆ ਦੀ ਕੋਈ ਇੱਦਾਂ ਦੀ ਸ਼ੈ ਨਹੀਂ ਹੈਗੀ ਜਿਹੜੀ ਤੁਹਾਡੇ ਕਦਮਾਂ 'ਚ ਰੱਖ ਨਾ ਦੇਣ ਆ ਕੇ, ਠੀਕ ਹੈ ਜੀ। ਸੋ ਇਸ ਦੇ ਨਾਲ ਅੱਜ ਦੀ ਵੀਡੀਓ ਦਾ ਤੁਹਾਡੀ ਸਿਸਟਰ ਇੱਥੇ ਐਂਡ ਕਰਦੀ ਆ। ਤੇ ਵੀਡੀਓ ਨੂੰ ਜੇ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਤੇ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਤੁਹਾਡੀ ਛੋਟੀ ਭੈਣ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguru ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਸਤਿ ਸ਼੍ਰੀ ਅਕਾਲ ਜੀ।